ਸਤਿ ਸ਼੍ਰੀ ਅਕਾਲ ਜੀ ਜੱਸ ਸਾਹਿਬ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਇਹ ਆਪਾਂ ਜਿਹੜਾ ਡ੍ਰਿਪ ਇਰੀਗੇਸ਼ਨ ਤੇ ਆਲੂਆਂ ਦੀ ਕਾਸ਼ਤ ਕਰ ਰਹੇ ਹਾਂ ਜੀ, ਇਹ ਹੁਣ ਤੱਕ ਜਿਵੇਂ ਇਸ ਫਸਲ ਦੀ ਗੱਲ ਕਰਾਂ ਜਿਹੜੀ ਆਪਣੇ ਇਹ ਡ੍ਰਿਪ ਇਰੀਗੇਸ਼ਨ ਤੁਸੀਂ ਫਸਲ ਕਿੰਨੀ ਤਰੀਕ ਨੂੰ ਲਾਈ, ਹੁਣ ਤੱਕ ਕਿੰਨਾ ਕੁ ਪਾਣੀ ਲੱਗ ਚੁੱਕਿਆ?
ਹਾਂਜੀ। ਜੀ ਸਰ, 28 ਤਰੀਕ ਨੂੰ ਇਹਦੀ ਬਿਜਾਈ ਕੀਤੀ ਸੀਗੀ ਅਸੀਂ ਜੀ।
ਹਾਂਜੀ।
27 ਤੇ 28 ਤਰੀਕ ਨੂੰ।
ਜੀ।
ਤੇ 5 ਅਕਤੂਬਰ ਜੀ।
ਅਕਤੂਬਰ। ਹਾਂ।
ਇਹ 6 ਤਰੀਕ ਨੂੰ ਇਹਨੂੰ ਪਾਣੀ ਲਾਇਆ ਸੀਗਾ ਜੀ, ਜਿਹੜਾ ਕਿ 20 ਮਿੰਟ ਚਲਾਈ ਆ 3 ਕਿੱਲੇ 2 ਕਨਾਲ ਦੇ ਵਿੱਚ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਿਰਫ। ਤੇ ਉਸ ਤੋਂ ਬਾਅਦ ਫਿਰ ਇਹਦੇ 'ਚ ਜੀ ਅਸੀਂ ਲਗਭਗ 17 ਦੇ ਤਰੀਕ ਦੇ ਗੇੜ ਇਹਨੂੰ 4 ਕਿੱਲੋ ਯੂਰੀਏ ਦੀ ਡੋਜ਼ ਦਿੱਤੀ ਹੈ ਡ੍ਰਿਪ ਨਾਲ ਪਰ ਏਕੜ।
ਠੀਕ ਹੈ ਜੀ।
ਮਤਲਬ 13, 13.5 ਕਿੱਲੋ ਬਣਦੀ ਸੀਗੀ ਜੀ, ਤੇ ਉਹ ਇਹਨੂੰ ਡੋਜ਼ ਦਿੱਤੀ ਹੈ ਜੀ ਹੁਣ ਤੱਕ ਜੀ ਇੱਕ ਵਾਰੀ।
ਠੀਕ ਹੈ ਜੀ।
ਮਤਲਬ ਦੋ ਅਜੇ ਡੋਜ਼ਾਂ ਇਹਦੀਆਂ ਡਿਊ ਨੇ ਜਿਹੜੀਆਂ, ਉਹ ਵੀ 4-4 ਕਿੱਲੋ ਪਰ ਏਕੜ ਦੀਆਂ ਆਉਣੀਆਂ।
ਨਹੀਂ, ਕਿੰਨੇ ਘੰਟੇ ਪਾਣੀ ਚੱਲਿਆ ਹੁਣ ਤੱਕ ਫਿਰ 30 ਦਿਨ ਦੀ ਫਸਲ ਨੂੰ?
ਸਰ, 20 ਮਿੰਟ ਪਹਿਲਾਂ ਪਾਣੀ ਲਾਇਆ ਸੀਗਾ ਜੀ।
ਹਾਂਜੀ।
ਤੇ ਜਿਸ ਦਿਨ ਯੂਰੀਆ ਦਿੱਤਾ ਉਹ 10 ਮਿੰਟ ਪਹਿਲਾਂ ਚਲਾਉਣਾ ਹੁੰਦਾ ਜੀ ਸਿਸਟਮ, ਪਾਈਪਾਂ 'ਚ ਪਾਣੀ ਜਿਹੜਾ ਪੁਰਾਣਾ ਸਾਰੀਆਂ ਸਾਫ਼ ਹੋ ਜਾਣ ਜੀ।
ਜੀ।
ਤੇ 20 ਮਿੰਟ 'ਚੋਂ ਜਿਹੜੀ ਡੋਜ਼ ਆ ਉਹ ਲੱਗਦੀ ਹੈ ਜੀ, ਮਤਲਬ 20 ਮਿੰਟ ਲੱਗਦੇ ਆ ਜੀ ਯੂਰੀਆ ਵਾਲਾ ਜਿਹੜਾ ਆਪਾਂ ਘੋਲ ਬਣਾਉਂਦੇ ਹਾਂ।
ਹਾਂਜੀ।
ਤੇ 10 ਮਿੰਟ ਉਸ ਤੋਂ ਬਾਅਦ ਚਲਾਉਣੀ ਹੁੰਦੀ ਹੈ ਵੀ ਸਾਰੀਆਂ ਪਾਈਪਾਂ ਖਾਲੀ ਹੋ ਜਾਣ, ਵਿੱਚ ਬਚੇ ਨਾ ਜੀ।
60 ਮਿੰਟ ਹੋ ਗਏ।
ਹਾਂਜੀ, ਟੋਟਲ 60 ਮਿੰਟ ਅੱਜ ਤੱਕ ਲੱਗਿਆ ਜੀ।
ਯਾਨੀ 30 ਦਿਨ ਦੇ ਆਲੂਆਂ ਨੂੰ ਆਪਾਂ ਸਿਰਫ ਘੰਟਾ।
60, ਹਾਂਜੀ ਬਿਲਕੁਲ, 1 ਘੰਟਾ ਪਾਣੀ ਲਾਇਆ ਜੀ ਹੁਣ ਤੱਕ ਜੀ।
ਤੇ ਇਹਦੇ 'ਚ ਵਿਭਾਗ ਵੱਲੋਂ ਜਿਹੜਾ ਭੂਮੀ ਰੱਖਿਆ ਵਿਭਾਗ ਆ, ਇਹਦੇ 'ਚ ਉਹਦੇ ਵੱਲੋਂ ਜਿਹੜਾ ਡ੍ਰਿਪ ਇਰੀਗੇਸ਼ਨ ਆ, ਉਹਦੇ ਲਈ ਕੀ ਸਹਾਇਤਾ ਮਿਲਦੀ ਆ ਆਪਾਂ ਨੂੰ?
ਸਰ, ਉਹਦੇ ਲਈ ਇੱਦਾਂ ਵੀ ਉਹਦੇ ਲਈ ਜੋ ਟੋਟਲ ਕੋਸਟ ਆ, ਜੈਂਟਸ ਲਈ 80% ਹੈ ਜੀ, ਤੇ ਜੇ ਲੇਡੀਜ਼ ਦੇ ਨਾਂ ਆ ਤਾਂ ਉਹ 90% ਹੈ।
ਹਾਂਜੀ। ਜੀ। ਉਹ ਸਬਸਿਡੀ ਮਿਲਦੀ ਆ।
ਉਹ ਸਬਸਿਡੀ ਮਿਲਦੀ ਹੈ।
ਤੁਸੀਂ ਇਹ ਖਰਚਾ ਕਿੰਨਾ ਕੁ, ਜਿਵੇਂ ਮੈਂ ਬਿਜਾਈ ਵੇਲੇ ਤੋਂ ਗੱਲ ਕਰਾਂ, ਕਿਵੇਂ ਪ੍ਰੋਸੈਸ ਸ਼ੁਰੂ ਕਰਦੇ ਹੋ?
ਸਰ, ਇਹਨੂੰ ਆਲੂਆਂ ਨੂੰ ਬੈੱਡਾਂ 'ਤੇ ਲਾਈਦਾ ਜੀ।
ਜੀ।
ਜੇ ਤੁਸੀਂ ਮਤਲਬ ਟੋਟਲ ਕਹਿੰਦੇ ਹੋ ਵੀ ਜੀਰੀ ਤੋਂ ਤਾਂ ਆਪਾਂ ਪਰਾਲੀ ਵਿੱਚ ਵਾਹੁੰਦੇ ਹਾਂ ਜੀ, ਪਲਟੀ ਮਾਰ ਕੇ ਖੇਤ ਤਿਆਰ ਕਰੀਦਾ।
ਠੀਕ ਹੈ ਜੀ।
ਤੇ ਬੈੱਡਾਂ 'ਤੇ ਲੱਗਦਾ ਜੀ ਜਿਹੜਾ ਆਲੂ ਹੈ ਇਹ।
ਹਾਂਜੀ।
ਅਸੀਂ ਜਿਹੜੀ ਬਿਜਾਈ ਹੈ ਇਹਦੀ 26 ਇੰਚ 'ਤੇ ਕਰਦੇ ਹਾਂ ਜੀ।
ਠੀਕ ਹੈ ਜੀ।
ਉਹੀ ਪੁਰਾਣਾ ਹੀ ਪਲਾਂਟਰ ਹੈ ਜੀ, ਉਹਦੇ ਅਸੀਂ ਫਾਲੇ ਖੋਲ੍ਹ ਲੈਂਦੇ ਇੱਕ ਸਾਈਡ ਦੇ ਜਿਹੜੇ ਫਰ ਹੁੰਦੇ ਨੇ, ਇੱਕ ਇੱਕ ਫਰ ਖੋਲ੍ਹ ਕੇ ਪਿੱਛੇ ਪੱਤੀ ਲਵਾਈ ਹੋਈ ਹੈ ਜੀ।
ਹਾਂਜੀ।
ਉਹਦਾ ਬੈੱਡ ਬਣਦਾ ਜਾਂਦਾ ਜੀ। ਬੈੱਡ 'ਤੇ ਲਾਈਨ ਮਾਰਨ ਲਈ ਪਿੱਛੇ ਇੱਕ ਡੱਕਾ ਹੀ ਬੰਨ੍ਹਿਆ ਸੀ, ਫਿਲਹਾਲ ਤਾਂ ਜੀ ਕੁਛ ਨਹੀਂ ਕੀਤਾ ਹੈਗਾ।
ਹਾਂਜੀ।
ਤੇ ਉਹ ਲਾਈਨ ਵੱਜਦੀ ਹੈ, ਲਾਈਨ ਦੇ ਉੱਪਰ ਬਾਅਦ ਦੇ ਵਿੱਚ ਪਾਈਪਾਂ ਵਿਛਾ ਦਈਦੀ ਹੈ।
ਪਾਈਪਾਂ ਵਿਛਾ ਲਈਆਂ। ਪਹਿਲਾਂ ਜਦੋਂ ਪਾਣੀ ਰਵਾਇਤੀ ਢੰਗ ਨਾਲ ਲੱਗਦਾ ਕਿੰਨੇ ਨਦੀਨ ਹੁੰਦੇ ਆ ਤੇ ਡ੍ਰਿਪ ਇਰੀਗੇਸ਼ਨ ਨਾਲ ਕਿੰਨੇ ਕੁ ਨਦੀਨ ਹੋਏ ਆ?
ਸਰ, ਡਰਿੱਪ ਨਾਲ ਤੁਸੀਂ ਕਹਿ ਦਿਓ ਵੀ ਨਾ ਮਾਤਰ ਹੀ ਆਪਾਂ ਦੇਖ ਹੀ ਰਹੇ ਹਾਂ ਫੀਲਡ ਜੀ।
ਹਾਂਜੀ।
ਤੇ ਕੋਈ ਸਪਰੇਅ ਨਹੀਂ ਇਹਦੇ 'ਚ ਕੀਤੀ ਹੈਗੀ, ਨਾ ਗ੍ਰਾਮੋਕਸੋਨ ਨਾ ਸੰਕੋਰ ਵਗੈਰਾ ਕੁਛ ਨਹੀਂ, ਮਤਲਬ ਅਸੀਂ ਕਰਦੇ ਨਹੀਂ ਹੈਗੇ, ਨਾ ਜ਼ਰੂਰਤ ਪੈਂਦੀ ਜੀ।
ਨਹੀਂ।
ਆਪਣਾ ਆਹ ਫੀਲਡ ਹੈ ਜੀ, ਇਹਦੇ 'ਚ ਸੰਕੋਰ ਵੀ ਪਾਈ ਸੀਗੀ ਅਤੇ ਗ੍ਰਾਮੋਕਸੋਨ ਵੀ ਪਾਈ ਸੀ।
ਇਹ ਜਿਹੜਾ ਰਵਾਇਤੀ ਢੰਗ ਨਾਲ ਆ ਜੀ, ਇਹਨੂੰ ਕਿੰਨੇ ਪਾਣੀ ਲੱਗ ਗਏ ਹੁਣ ਤੱਕ?
ਸਰ ਇਹਨੂੰ 3 ਪਾਣੀ ਲੱਗ ਗਏ, ਇਹ ਜਾਣੀ ਹਫ਼ਤਾ ਪਹਿਲਾਂ ਦੀ ਕ੍ਰੌਪ ਹੈ ਜੀ।
ਠੀਕ ਹੈ ਜੀ। ਤੇ ਇਹਨੂੰ ਯੂਰੀਆ ਕਿੰਨਾ ਲੱਗ ਗਿਆ ਜੀ ਰਵਾਇਤੀ ਢੰਗ ਨਾਲ ਜਿਹੜਾ?
ਸਰ ਯੂਰੀਆ 80 ਕਿਲੋ ਲੱਗ ਗਿਆ ਜੀ, ਦੋ ਵਾਰੀ 40-40 ਕਿਲੋ।
ਤੇ ਜਦੋਂ ਚਲੋ ਮੈਂ ਵੀਡੀਓ 'ਚ ਵੀ ਦਿਖਾਉਣਾ, ਕੰਪੈਰੀਜ਼ਨ ਕਰਦੇ ਆ ਤਾਂ ਡਰਿਪ ਵਾਲੀ ਗਰੋਥ ਜ਼ਿਆਦਾ ਵਧੀਆ ਲੱਗ ਰਹੀ ਹੈ ਫਸਲ।
ਸਰ ਉਹ ਜ਼ਿਆਦਾ ਜੀ, ਬਹੁਤ ਜ਼ਿਆਦਾ। ਜੇ ਹੁਣ ਤੋਂ ਹਫ਼ਤੇ ਤੱਕ ਦੇਖੀਏ ਤਾਂ ਇਹ ਆਲੂ ਤਾਂ ਕੁਛ ਵੀ ਨਹੀਂ ਰਹਿਣਾ ਹੈਗਾ ਜੀ ਉਹਦੇ ਮੁਕਾਬਲੇ।
ਹਾਂਜੀ। ਤੇ ਤੁਸੀਂ ਇਹ ਰੁਪਿੰਦਰ ਜੀ ਫਿਰ ਇਹ ਸੀਡ ਪ੍ਰੋਡਕਸ਼ਨ ਕਰ ਰਹੇ ਹੋ ਜੀ ਡਰਿਪ ਤੇ ਇਹ?
ਬਿਲਕੁਲ ਸਰ, ਇਹ ਸੀਡ ਲਈ ਹੈਗਾ ਜੀ ਸਾਡਾ ਸਾਰਾ ਹੀ।
ਤੇ ਪਿਛਲੇ ਸਾਲ ਦਾ ਤੁਹਾਡਾ ਜੇ ਮੈਂ ਗੱਲ ਕਰਾਂ ਤੁਪਕਾ ਸਿੰਚਾਈ ਨਾਲ ਜਿਹੜੇ ਤੁਸੀਂ ਆਲੂਆਂ ਦੀ ਕਾਸ਼ਤ ਕੀਤੀ, ਕਿੰਨਾ ਰਕਬਾ ਕੀਤਾ?
ਸਰ ਉਹ 2 ਏਕੜ ਸੀਗਾ ਜੀ ਰਕਬਾ ਜਿਹੜਾ ਕੀਤਾ ਸੀਗਾ ਜੀ, ਉਹਨੂੰ ਦੇਖ ਕੇ ਅੱਗੇ ਆਪਾਂ 4 ਏਕੜ ਹੋਰ ਵਧਾਇਆ ਜੀ।
ਜੀ।
ਇਸ ਵਾਰ ਟੋਟਲ 6 ਏਕੜ ਹੋ ਗਿਆ ਜੀ ਆਪਣੇ ਕੋਲ ਡਰਿਪ 'ਤੇ ਜੀ।
ਠੀਕ ਹੈ ਜੀ। ਤੇ ਓਵਰਆਲ ਖਰਚਾ, ਕਿਉਂਕਿ ਕਿਸਾਨ ਕਈ ਮੈਨੂੰ ਕਹਿੰਦੇ ਜੀ ਪਸ਼ੂਆਂ ਤੋਂ ਪਾਈਪਾਂ ਨੂੰ ਕਿਵੇਂ ਬਚਾਵਾਂਗੇ, ਵੀ ਫਿਰ ਇਕੱਠੇ ਕਰਨੇ ਪੈਂਦੇ ਨੇ ਤੇ ਕੰਮਣ ਬਹੁਤ ਆ, ਤੁਹਾਡਾ ਤਜਰਬਾ ਕਿਵੇਂ ਰਿਹਾ ਪਿਛਲੇ ਸਾਲ ਦਾ?
ਸਰ ਕੋਈ ਐਡਾ ਜ਼ਿਆਦਾ ਨਹੀਂ ਜੀ, ਵਿਛਾਉਣ ਨੂੰ 1 ਕਿੱਲੇ 'ਤੇ 2 ਬੰਦੇ ਲੱਗਦੇ ਆ ਜੀ।
ਉਹਨੇ ਉਹ ਵੀ ਜੇ ਪਾਣੀ ਲਾਈ ਆਪਾਂ ਗੱਲ ਜਿਵੇਂ ਕਰਦੇ ਸੀ,
ਹਾਂਜੀ, ਪਾਣੀ ਲਾਉਣ ਲਈ ਤਾਂ ਉਹ ਆਪਾਂ ਆਪੇ ਗਿਣ ਸਕਦੇ ਹਾਂ ਵੀ ਜੇ ਪਾਣੀ 4-5 ਕਿੰਨੀ ਲੇਬਰ ਲੱਗਦੀ ਆ।
ਕਿੰਨੀ ਲੇਬਰ ਲੱਗ, ਹਾਂ,
ਵਿੱਚ ਖਾਲਾਂ ਪਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਜੀ, ਉਹ ਵੀ ਸਪੇਸ ਬਚ ਗਈ ਜੀ।
ਉਹ ਵੀ ਸਪੇਸ ਬਚ ਗਈ। ਹਾਂਜੀ।
ਅਤੇ ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਆ ਸਰ ਇਹਦੀ ਕੁਆਲਿਟੀ ਅਤੇ ਇਹਦੀ ਈਲਡ।
ਹੂੰ।
ਸਰ 35% ਸਾਡੀ ਜਿਹੜੀ ਆਮ ਢੰਗ ਆ ਉਹਦੇ ਨਾਲੋਂ 35% ਪਿਛਲੇ ਸਾਲ ਜਿੰਨੀ ਜ਼ਿਆਦਾ ਆਈ ਏ।
ਅੱਛਾ ਜੀ,
ਜਿਹੜੀਆਂ ਖਾਦਾਂ ਨੇ ਉਹ ਮਤਲਬ 35 ਸਾਲ ਲਾ ਲਓ ਵੀ 70% ਘੱਟ ਗਈਆਂ ਅਤੇ 35% ਹੀ ਯੂਜ਼ ਕੀਤੀਆਂ ਨੇ।
ਬਹੁਤ ਵੱਡੀ ਗੱਲ ਹੈ ਜੀ। ਤੇ ਪਾਣੀ ਦੀ ਬਚਤ ਹੋਈ ਹੈ।
ਪਾਣੀ ਦੀ ਤਾਂ ਸਰ ਪਿਛਲੀ ਵਾਰੀ ਦਾ ਇਹ
ਦੇਖੋ ਹੈ ਨਾ ਵੀ ਇੱਧਰ ਤਿੰਨ ਪਾਣੀ ਲੱਗ ਗਏ, ਇਹ ਆਪਾਂ ਘੰਟਾ ਹੀ ਹਜੇ ਮੋਟਰ ਚਲਾਈ ਹੈ
2 ਏਕੜ ਨੂੰ ਸਰ ਪਿਛਲੇ ਸਾਲ 2 ਘੰਟੇ 40 ਮਿੰਟ ਹੀ ਸਿਰਫ ਪਾਣੀ ਲੱਗਿਆ ਹੈ, ਜੋ ਕਿ ਨਾ ਮੰਨਣ ਯੋਗ ਹੈ ਸਰ।
ਪੂਰੀ ਫਸਲ ਦੇ ਵਿੱਚ ਜੀ।
ਹਾਂਜੀ
ਚਲੋ ਜਾਣੀ ਓਵਰਆਲ ਪਾਣੀ ਦੀ ਸੇਵਿੰਗ ਹੈ, ਖਰਚੇ ਵੀ ਘਟਦੇ ਆ।
ਸਰ, ਖਰਚੇ ਜੇ ਆਪਾਂ ਕਹੀਏ ਵੀ ਆਪਣਾ ਵਨ ਟਾਈਮ ਇਨਵੈਸਟਮੈਂਟ ਆ ਜੀ, 10 ਸਾਲ ਕਹਿੰਦੇ ਨੇ ਉਹ, ਨਾ ਇਹ ਮੱਝਾਂ ਨਾਲ ਮਤਲਬ ਕੋਈ ਜਾਨਵਰ ਇਹਨੂੰ ਤੋੜ ਸਕਦਾ, ਨਾ ਚੂਹਾ ਟੁੱਕ ਸਕਦਾ, ਕੋਈ ਮੱਝਾਂ ਮੁੱਝਾਂ ਟਰੈਕਟਰ ਲੰਘ ਜਾਵੇ ਕੋਈ ਨੁਕਸਾਨ ਨਹੀਂ ਹੈਗਾ ਜੀ ਇਹਨੂੰ ਪਾਈਪ ਨੂੰ।
ਹਾਂ, ਕੋਈ ਭਾਰੀ ਟਰੈਕਟਰ ਟਰਾਲੀ ਲੰਘ ਜੇ। ਠੀਕ ਹੈ ਜੀ।
10 ਸਾਲ ਉਹ ਕਹਿੰਦੇ ਨੇ ਵੀ ਇਹ ਚੱਲ ਜਾਂਦੀ।
ਕੋਈ ਬਲੋਕੇਜ ਵਗੈਰਾ ਮਿੱਟੀ ਨਾਲ?
ਨਹੀਂ ਸਰ, ਉਹ ਬਲੋਕੇਜ ਦੀ ਗਰੰਟੀ ਦਿੰਦੇ ਆ, ਕੋਈ ਨਹੀਂ ਆਉਂਦੀ ਹੈਗੀ।
ਅੱਛਾ ਜੀ,
ਬਾਕੀ ਊਂ ਸਾਂਭ ਕੇ ਜਦੋਂ ਆਪਾਂ ਇਕੱਠੀਆਂ ਕਰਦੇ ਹਾਂ ਸਰ, ਉਹ ਸਾਂਭ ਕੇ ਰੱਖਣੀਆਂ ਪੈਂਦੀਆਂ ਨੇ ਜੀ, ਜ਼ਰੂਰੀ।
ਉਹ ਤਾਂ ਜ਼ਰੂਰੀ ਹੈ ਨਾ।
ਹਾਂਜੀ, ਜੇ ਆਪਾਂ ਬਾਹਰ ਖੇਤ 'ਚ ਸਿੱਟ ਰੱਖੀਆਂ ਤਾਂ ਉਹਦੀ ਲਾਈਫ ਹੀ ਘਟਣੀ ਹੈ ਜੀ।
ਤੇ ਜੇ ਮੈਂ ਤੁਹਾਨੂੰ ਇਹਨੂੰ ਸਮ ਅਪ ਕਰਨ ਲਈ ਕਹਾਂ, ਕਿਵੇਂ ਐਂਡ ਆਫ ਦੀ ਡੇ ਕਿਵੇਂ ਤੁਸੀਂ ਇਹਨੂੰ ਗਿਣਦੇ ਹੋ ਵੀ ਤੁਪਕਾ ਸਿੰਚਾਈ ਪਾਣੀ ਬਚਾਉਣ ਤੋਂ ਲੈ ਕੇ ਖਰਚੇ ਘਟਾਉਣ ਤੱਕ ਕਿਵੇਂ ਲੱਗਿਆ?
ਸਰ ਬਹੁਤ ਜ਼ਿਆਦਾ ਵਧੀਆ।
ਜੀ।
ਜੇ ਮਤਲਬ ਸਾਨੂੰ ਜਿਵੇਂ ਅਸੀਂ ਅੱਗੇ ਦਾ ਸੋਚਦੇ ਹਾਂ, ਅਸੀਂ ਤਾਂ ਆਲੂ ਸਾਰਾ ਹੀ ਕਹਾਂਗੇ ਵੀ ਸਾਡਾ ਸਾਰਾ ਡਰਿਪ 'ਤੇ ਲੱਗੇ ਜੀ।
ਠੀਕ ਹੈ ਜੀ।
ਇਸ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ।
ਯਾਨੀ ਸੌਖਾ ਵੀ ਹੋ ਗਿਆ ਕੰਮ,
ਸੌਖਾ ਵੀ ਹੋ ਗਿਆ ਸਰ, ਵਧੀਆ ਵੀ ਹੋ ਗਿਆ, ਤੁਹਾਡੀ ਕੁਆਲਿਟੀ ਵੀ ਵਧੀਆ ਹੋਈ ਆ ਜੀ, ਝਾੜ ਤਾਂ ਸਰ ਵਧੀਆ।
ਝਾੜ ਵੀ ਵਧ ਰਿਹਾ। ਵਧੀਆ ਵਧੀਆ।
ਤੇ ਜਿਹੜੇ ਮੇਰੇ ਹਿਸਾਬ ਨਾਲ ਜਿਹੜੇ ਟਰੂ ਸੀਡ ਦਾ ਕੰਮ ਬੜੀ ਮਿੰਨੀ ਟਿਊਬਰ ਤੋਂ ਫਸਲ ਲੈਂਦੇ, ਉਹਨਾਂ ਲਈ ਤਾਂ ਮੈਨੂੰ ਲੱਗਦਾ ਬਹੁਤ ਲਾਜ਼ਮੀ ਹੈ।
ਸਰ, ਜਿਹੜੇ ਫਾਰਮਰ ਸੀਡ ਦਾ ਕੰਮ ਕਰਦੇ ਨੇ, ਉਹਦੇ ਲਈ ਤਾਂ ਡ੍ਰਿਪ ਵਰਦਾਨ ਹੀ ਹੈ ਇੱਕ ਜੀ।
ਹਾਂਜੀ।
ਕੁਆਲਿਟੀ ਦੇ ਹਿਸਾਬ ਨਾਲ ਵੀ ਤੇ ਯੀਲਡ ਦੇ ਹਿਸਾਬ ਨਾਲ ਵੀ।
ਬਿਲਕੁਲ ਠੀਕ ਹੈ। ਤੇ ਇਹਦੇ ਲਈ ਜ਼ਿਆਦਾ ਜਾਣਕਾਰੀ ਲਈ ਕਿਸਾਨ ਵੀਰ ਭੂਮੀ ਰੱਖਿਆ ਵਿਭਾਗ ਨਾਲ ਸੰਪਰਕ ਕਰਨ ਜੀ।
ਬਿਲਕੁਲ ਸਰ, ਸਮਰਾਲੇ ਹੈਗਾ ਭੂਮੀ ਰੱਖਿਆ ਵਿਭਾਗ ਹੈ ਜਿਹੜਾ ਜੀ।
ਜੀ।
ਸਟਾਫ ਬੜਾ ਕੋਆਪਰੇਟ ਕਰਦਾ ਜੀ, ਸਾਰੀ ਮਦਦ ਆ, ਫਾਈਲ ਜਿਹੜੀ ਵੀ ਤਿਆਰ ਕਰਨੀ ਆ, ਆਪਾਂ ਡਾਕੂਮੈਂਟ ਦੇਣੇ ਨੇ ਉਹਨਾਂ ਨੂੰ ਬਸ ਜੀ।
ਜੀ।
ਉਹ ਤੁਹਾਡੀ 10 ਤੋਂ 15 ਦਿਨ ਦੇ ਵਿੱਚ ਕੰਪਲੀਟ ਕਰਾ ਕੇ ਦੇ ਦਿੰਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਔਖਾ ਨਹੀਂ ਸਰ, ਬਹੁਤ ਵਧੀਆ ਸਾਰਾ ਸਟਾਫ ਹੈ ਜੀ।
ਠੀਕ ਹੈ ਜੀ, ਚਹਿਲ ਸਾਹਿਬ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
Thank you sir, ਸਤਿ ਸ਼੍ਰੀ ਅਕਾਲ।